ਜਿਨ੍ਹਾਂ ਨੂੰ ਬਾਝਪਨ, ਜਿਹੜੇ ਕਹਿੰਦੇ ਨੇ ਸਾਡੇ ਬੱਚਾ ਨਹੀਂ ਹੁੰਦਾ, ਜਿਹੜੇ ਵਿਚਾਰੇ ਆਈਵੀਐਫ ਕਰਾ ਕਰਾ ਕੇ ਤਿੰਨ ਤਿੰਨ ਚਾਰ ਚਾਰ ਵਾਰ ਲੱਖਾਂ ਰੁਪਈਆ ਖਰਾਬ ਕਰ ਚੁੱਕੇ ਨੇ, ਡਾਕਟਰਾਂ ਕੋਲ ਜਾ ਕੇ ਲੱਖਾਂ ਰੁਪਈਆ ਖਰਾਬ ਕਰ ਰਹੇ ਨੇ। ਅੱਜ ਮੈਂ ਉਹਨਾਂ ਭੈਣਾਂ ਨੂੰ, ਉਹ ਨਵੇਂ ਜੋੜਿਆਂ ਨੂੰ ਜਿਹੜੀ ਇਹ ਬੂਟੀ ਆ, ਇਹ ਲੈ ਕੇ ਇੱਕ ਤੋਂ ਦੋ ਮਹੀਨੇ ਦੇ ਵਿੱਚ ਵਿੱਚ ਉਹਨਾਂ ਦੇ ਘਰੇ ਕਿਲਕਾਰੀਆਂ ਗੂੰਜਣਗੀਆਂ ਫਰੂਕੀ ਸਾਹਿਬ। ਇਹ ਅੱਜ ਡਾਕਟਰ ਅਮਨਪ੍ਰੀਤ ਦਾ ਵਾਅਦਾ। ਫਰੂਕੀ ਸਾਹਿਬ, ਜਿਹੜੀ ਇਹ ਵੇਲ ਆ, ਇਹ ਦੇਖੋ ਬਹੁਤ ਨਰਮ ਹੁੰਦੀ ਆ, ਇੱਦਾਂ ਟੁੱਟ ਜਾਣਾ ਇਹਨੇ। ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ, ਜਿਹਨੂੰ ਰਸ ਕਹਿ ਦਿੰਦੇ ਹਾਂ ਅਸੀਂ, ਬਹੁਤ ਜ਼ਿਆਦਾ। ਅੱਜ ਤੱਕ ਨਾ ਤਾਂ ਕਿਸੇ ਨੇ ਵਰਤੀ ਹੋਣੀ ਆ, ਨਾ ਕਿਸੇ ਨੇ ਸੁਣੀ ਹੋਣੀ ਆ। ਚਾਰ ਤੋਂ ਪੰਜ ਦਿਨ ਪੀਰੀਅਡ ਰਹਿੰਦੇ ਆ ਲੇਡੀਜ਼ ਨੂੰ। ਜਦੋਂ ਮੈਂਸ ਖਤਮ ਹੋ ਗਈ, ਉਸ ਤੋਂ ਬਾਅਦ ਤੁਸੀਂ ਇਹਨੂੰ ਪੰਜਵੇਂ ਦਿਨ ਤੋਂ ਬਾਅਦ ਸਟਾਰਟ ਕਰ ਦੇਣਾ।
ਵੀ ਇੰਨੀ ਕੁ ਅਸੀਂ ਜਿਹੜੀ ਅਮਰਬੇਲ ਲੈ ਲਈਏ ਔਰ ਇਹਨੂੰ ਉਬਲਣਾ ਰੱਖ ਦਈਏ।
ਉਬਲਣਾ ਰੱਖਣਾ, ਜਦੋਂ ਚੰਗੀ ਤਰ੍ਹਾਂ ਉਬਲ ਗਈ ਇਹ।
ਹੋਰ ਭੈਣਾਂ ਨੂੰ ਕੀ ਕੀ ਫਾਇਦਾ ਹੋਣ ਵਾਲਾ ਇਸ ਅਮਰਬੇਲ ਦਾ?
ਜਿਨ੍ਹਾਂ ਨੂੰ ਬਾਥਰੂਮ ਦੀ ਪ੍ਰੋਬਲਮ ਆ, ਬਾਥਰੂਮ 'ਚ ਜਲਣ ਹੁੰਦੀ ਆ ਜਾਂ ਪੀਲਾ ਬਾਥਰੂਮ ਆਉਂਦਾ, ਉਹਦੇ ਲਈ ਵੀ ਬਹੁਤ ਫਾਇਦੇਮੰਦ ਆ। ਜਾਂ ਬਾਥਰੂਮ ਵਾਲੀ ਜਗ੍ਹਾ 'ਤੇ ਗਰਮੀ ਨਾਲ ਦਾਣੇ ਨਿਕਲ ਆਉਂਦੇ ਆ ਜਾਂ ਖਾਰਸ਼ ਹੁੰਦੀ ਆ, ਉਹਨਾਂ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ।
ਜਿਵੇਂ ਅਮਰਵੇਲ ਰੱਖਿਆ ਗਿਆ ਨਾ ਇਹਦਾ ਨਾਂ, ਐਵੇਂ ਨਹੀਂ ਰੱਖਿਆ ਗਿਆ। ਇਹਦੀ ਕੋਈ ਜੜ ਨਹੀਂ ਹੁੰਦੀ ਫਰੂਕੀ ਸਾਹਿਬ, ਇਹ ਤੇ ਪੱਤੇ ਨਹੀਂ ਹੁੰਦੇ। ਇਹ ਜਿਹੜਾ ਦਰਖਤ ਦੇ ਉੱਪਰ ਚੜ੍ਹ ਗਈ, ਉਹਦੇ ਸਾਰੇ ਗੁਣ ਆਪਣੇ ਵਿੱਚ ਸਮਾ ਲੈਂਦੀ ਆ।
ਮਤਲਬ ਹੁਣ ਇਹ ਬੇਰ ਦੇ ਉੱਤੇ ਖੜੀ ਹੈ ਤੇ ਬੇਰ ਵਾਲੇ ਸਾਰੇ ਗੁਣ ਇਸ ਅਮਰਵੇਲ ਚ ਆ ਗਏ।
ਉਹਦੇ ਨਾਲ ਵੀ ਦੁੱਗਣੇ ਹੋ ਜਾਂਦੇ ਆ ਫਰੂਕੀ ਸਾਹਿਬ ਇਹਦੇ। ਫਰੂਕੀ ਸਾਹਿਬ, ਇੱਕ ਤੁਸੀਂ ਨਾ ਅਕਸਰ ਹੀ ਮੈਨੂੰ ਪੁੱਛਦੇ ਹੋ ਵੀ ਡਾਕਟਰ ਸਾਹਿਬ ਤੁਸੀਂ ਹਾਈਟ ਲਈ ਕੀ ਦਿੰਦੇ ਹੋ, ਬੱਚਿਆਂ ਦੀ ਹਾਈਟ ਕਿਵੇਂ ਵੱਧਦੀ ਆ?
ਤੁਹਾਡਾ ਕਹਿਣ ਦਾ ਮਤਲਬ ਹੈ ਜਿਸ ਤਰੀਕੇ ਨਾਲ ਅਮਰਵੇਲ ਵੱਧਦੀ ਹੈ, ਉਸ ਤਰੀਕੇ ਨਾਲ ਹਾਈਟ ਵਧੂਗਾ, ਕੱਦ ਵਧੂਗਾ ਉਹਨਾਂ ਬੱਚਿਆਂ ਦਾ ਜਿਨ੍ਹਾਂ ਦਾ ਰੁਕਿਆ ਹੋਇਆ।
ਇਹ ਵੀ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਆ ਜੀ। ਹਾਈਟ ਨਾਪ ਕੇ ਸ਼ੁਰੂ ਕਰ ਲਿਓ, ਮਹੀਨੇ ਬਾਅਦ ਹਾਈਟ ਨਾਪ ਲਿਓ, ਅੱਧਾ ਇੰਚ ਇੰਚ ਵਧੀਆ ਹੋਊ। ਜਿਨ੍ਹਾਂ ਦਾ ਲੀਵਰ ਖਰਾਬ ਆ ਫਰੂਕੀ ਸਾਹਿਬ, ਕੁੱਟ ਕੇ ਰਸ ਕੱਢ ਕੇ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਪੀਣਾ ਸ਼ੁਰੂ ਕਰ ਦਿਓ, ਤੁਹਾਡਾ ਲੀਵਰ ਠੀਕ ਹੋਣ ਲੱਗ ਜੂਗਾ। ਜਿੰਨਾ ਮਰਜ਼ੀ ਖੂਨ ਆਉਂਦਾ ਹੋਵੇ ਫਰੂਕੀ ਸਾਹਿਬ, ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਬਵਾਸੀਰ ਹੋਵੇ, ਛੱਡਦੀ ਹੋਈ ਨਹੀਂ ਇਹ। ਜਿਨ੍ਹਾਂ ਨੂੰ ਦਾਦ ਖਾਜ ਖੁਜਲੀ ਦੀ ਪ੍ਰੋਬਲਮ ਬਹੁਤ ਜ਼ਿਆਦਾ, ਜਿਨ੍ਹਾਂ ਦੇ ਫਿੰਸੀਆਂ ਨਿਕਲਦੀਆਂ ਰਹਿੰਦੀਆਂ ਨੇ, ਕਹਿੰਦੇ ਜੀ ਬੜੀਆਂ ਦਵਾਈਆਂ ਖਾ ਲਈਆਂ, ਸਾਡੀ ਐਲਰਜੀ ਠੀਕ ਨਹੀਂ ਹੁੰਦੀ, ਉਹਨਾਂ ਲਈ ਬਹੁਤ ਵਧੀਆ ਕੰਮ ਕਰਦੀ ਆ। ਗਠੀਏ ਦੇ ਵਿੱਚ ਕੀ ਕਰਨਾ, ਤਿਲਾਂ ਦਾ ਤੇਲ ਲੈ ਲੈਣਾ, ਇਹਨੂੰ ਉਬਾਲ ਕੇ ਚੰਗੀ ਤਰ੍ਹਾਂ ਇਹਦਾ ਜੂਸ ਕੱਢ ਕੇ ਉਹਦੇ ਵਿੱਚ ਪਾ ਕੇ ਉਬਾਲ ਕੇ ਚਿੜਚਿੜ ਦੀ ਆਵਾਜ਼ ਬੰਦ ਹੋ ਜਾਊਗੀ। ਪੂਰੀ ਬੋਡੀ ਤੇ ਮਾਲਿਸ਼ ਕਰੋ ਇਹਦੀ, ਤੁਹਾਨੂੰ ਦੋ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਗਠੀਏ ਦਾ ਦਰਦ ਬੰਦ ਹੋ ਜਾਊਗਾ ਫਰੂਕੀ ਸਾਹਿਬ। ਜਿਹੜੀਆਂ ਉਂਗਲਾਂ ਮੁੜੀਆਂ ਹੁੰਦੀਆਂ ਨੇ ਉਹ ਵੀ ਸਿੱਧੀਆਂ ਹੋਣ ਲੱਗ ਜਾਂਦੀਆਂ ਨੇ ਫਰੂਕੀ ਸਾਹਿਬ ਇਹਦੇ ਨਾਲ।
ਹੁਣ ਬਹੁਤ ਸਾਰੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਪ੍ਰੋਬਲਮਾਂ ਬਹੁਤ ਕ੍ਰੋਨਿਕਲ ਹੋ ਜਾਂਦੀਆਂ ਨੇ, ਬਹੁਤ ਪੁਰਾਣੀਆਂ ਹੋ ਜਾਂਦੀਆਂ ਨੇ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਇਸ ਤਰੀਕੇ ਦੇ ਫਾਰਮੂਲਿਆਂ ਨਾਲ, ਨੁਸਖਿਆਂ ਨਾਲ ਕਰਦੇ ਹੋ, ਜਿਹੜੀਆਂ ਬੂੰਦਾਂ ਤੁਹਾਡੀਆਂ ਕਾਫੀ ਮਸ਼ਹੂਰ ਨੇ।
ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ ਇਲੈਕਟ੍ਰੋਪੈਥੀ ਮੈਡੀਸਨ ਦੇ, ਇੱਕ ਵਾਰ ਅਜਮਾਓ, ਅਜਮਾ ਕੇ ਦੇਖੋ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi, ਤੇ ਮੇਰੇ ਹੱਥ ਦੇ ਵਿੱਚ ਅੱਜ ਉਹ ਚੀਜ਼ ਹੈਗੀ ਹੈ ਜਿਸ ਚੀਜ਼ ਨੂੰ ਅਸੀਂ ਅਕਸਰ ਆਪਣੀ ਬੋਲਚਾਲ ਦੀ ਭਾਸ਼ਾ 'ਚ ਇਸਤੇਮਾਲ ਕਰਦੇ ਹਾਂ। ਅਗਰ ਕੋਈ ਜ਼ਿਆਦਾ ਹੀ ਸਾਡੇ ਨਾਲ ਫ੍ਰੀ ਹੋ ਰਿਹਾ ਹੈ ਜਾਂ ਕੋਈ ਜ਼ਿਆਦਾ ਸਾਡੇ ਅਸੀਂ ਕਹਿ ਲਈਏ ਕਿ ਬਗੈਰ ਕਹੇ ਤੇ ਕੰਧੇੜੇ ਚੜ੍ਹਦਾ, ਤਾਂ ਅਸੀਂ ਉਹਨੂੰ ਕਹਿ ਰਹੇ ਹਾਂ ਕਿ ਯਾਰ ਧਿਆਨ ਨਾਲ, ਤੂੰ ਤਾਂ ਅਮਰਵੇਲ ਵਾਂਗੂ ਵਧੀ ਜਾ ਰਹੇ ਹਾਂ, ਅੱਗੇ ਦੀ ਅੱਗੇ ਵਧੀ ਜਾ ਰਹੇ ਹਾਂ। ਤਾਂ ਅੱਜ ਜਿਹੜੀ ਤੁਹਾਨੂੰ ਅਸੀਂ ਇਸ ਅਮਰਵੇਲ ਦੇ ਫਾਇਦੇ ਦੱਸਣ ਵਾਲੇ ਹਾਂ, ਇਹ ਫਾਇਦੇ ਸਾਨੂੰ ਦੱਸ ਰਹੇ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਰਿਸਰਚ ਸੈਂਟਰ ਦੇ ਜਿਹੜਾ ਡਾਕਟਰ ਜੋੜਾ ਹੈਗਾ, ਡਾਕਟਰ ਅਮਨਪ੍ਰੀਤ ਜੀ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਸਾਡੇ ਨਾਲ ਨੇ। ਅੱਜ ਗੱਲਬਾਤ ਕਰਕੇ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਨੁਸਖਾ, ਇਹ ਫਾਰਮੂਲਾ ਹੈ ਅਮਰਵੇਲ ਵਾਲਾ, ਤੇ ਕਿਵੇਂ ਕੰਮ ਕਰਦਾ ਹੈ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ haqeeqat TV ਪੰਜਾਬੀ ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਤੁਸੀਂ ਅੱਜ ਫੇਰ ਸਾਡੇ ਕੋਲ ਜਿਹੜਾ ਦੁਬਾਰਾ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਹਮੇਸ਼ਾ ਹੀ ਵਿਸ਼ੇ ਹੋ ਜਿਹੜੇ ਵਿਸ਼ੇ ਹੈਗੇ ਨੇ ਡਾਕਟਰ ਸਾਹਿਬ, ਹਮੇਸ਼ਾ ਬੜੇ ਨਵੇਕਲੇ ਵਿਸ਼ੇ ਲੈ ਕੇ ਆ ਰਹੇ ਹੋ, ਤੇ ਅੱਜ ਅਮਰਵੇਲ ਵਾਸਤੇ ਤੁਸੀਂ ਕੀ ਰਿਸਰਚ, ਕੀ ਤੁਸੀਂ ਇਸ ਬਾਬਤ ਕਹਿਣਾ ਚਾਹੁੰਦੇ ਹੋ?
ਫਰੂਕੀ ਸਾਹਿਬ, ਜਿਹੜੀ ਅੱਜ ਅਮਰਵੇਲ ਆ ਨਾ, ਜਿਹਨੂੰ ਅਸੀਂ ਆਕਾਸ਼ੀ ਵੇਲ ਵੀ ਕਹਿ ਦਿੰਦੇ ਆ,
ਹਾਂਜੀ, ਜੀ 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 ਜੀ,
ਇਹ ਉਹ ਵੇਲ ਆ ਜਿਹੜੇ ਲੋਕਾਂ ਦਾ ਬਿਮਾਰੀਆਂ ਤੋਂ ਅੱਕ ਚੁੱਕੇ ਲੋਕ, ਜਿਹੜੇ ਕਹਿੰਦੇ ਨੇ ਵੀ ਅਸੀਂ ਦਵਾਈਆਂ ਤਾਂ ਬਹੁਤ ਖਾਧੀਆਂ, ਹਜ਼ਾਰਾਂ ਦੀਆਂ ਦਵਾਈਆਂ ਖਾ ਚੁੱਕੇ, ਲੱਖਾਂ ਦੇ ਅਸੀਂ ਆਈਵੀਐਫ ਕਰਵਾ ਚੁੱਕੇ, ਪਰ ਸਾਡੇ ਬੱਚਾ ਨਹੀਂ ਹੁੰਦਾ, ਸਾਡੇ ਬੱਚਾ ਨਹੀਂ ਹੁੰਦਾ, ਬੜੀ ਸਮੱਸਿਆ।
ਅੱਛਾ, ਹੂੰ ਹੂੰ,
ਫਰੂਕੀ ਸਾਹਿਬ, ਮੇਰੇ ਕੋਲ ਪੇਸ਼ੈਂਟ ਆਉਂਦਾ, ਬੜਾ ਲੋਕ ਤਰਸਦੇ ਨੇ ਬੱਚੇ ਨੂੰ, ਆਪਣੇ ਘਰ ਦੇ ਵਿੱਚ ਬੱਚਿਆਂ ਦੀਆਂ ਕਲਕਾਰੀਆਂ ਗੂੰਜਣੀਆਂ। ਹਰੇਕ ਬੱਚੇ ਹਰੇਕ ਹਰੇਕ ਦੀ ਇੱਛਾ ਹੁੰਦੀ ਆ ਵੀ ਸਾਡੇ ਘਰ ਵੀ ਇੱਕ ਬੱਚਾ ਹੋਵੇ, ਅਸੀਂ ਉਹਦੇ ਉਹਦੇ ਨਾਲ ਖੇਡੀਏ, ਉਹਦੀਆਂ ਕਲਕਾਰੀਆਂ ਸੁਣੀਏ।
ਠੀਕ ਹੈ,
ਅਸੀਂ ਜਿਹੜੇ ਜਦੋਂ ਕਿਸੇ ਦਾ ਬੱਚਾ ਦੇਖਦਾ ਨਾ, ਜਿਹਦੀ ਮਾਂ ਕੋਲੇ, ਜਿਹਦੇ ਕੋਲ ਬੱਚਾ ਨਹੀਂ ਹੁੰਦਾ, ਔਰਤ ਕੋਲੇ ਬੱਚਾ ਨਹੀਂ ਹੁੰਦਾ, ਉਹਨੂੰ ਬੜਾ ਆਪਣੇ ਆਪ ਦੇ ਦਿਲ ਤੇ ਆਉਂਦੀ ਆ ਵੀ ਮੇਰੇ ਵੀ ਕਾਸ਼ ਇੱਕ ਬੱਚਾ ਹੁੰਦਾ, ਮੈਂ ਵੀ ਇਸ ਤਰ੍ਹਾਂ ਉਹਦੀਆਂ, ਜੇ ਕੋਈ ਕੁੜੀ ਹੁੰਦੀ ਮੇਰੇ। ਫਰੂਕੀ ਸਾਹਿਬ, ਜਿਹੜੇ ਲੋਕਾਂ ਦੀਆਂ ਭਾਵਨਾਵਾਂ ਨੇ, ਜਿਹੜੇ ਲੋਕ ਸਾਡੇ ਨਾਲ ਅੱਜ ਆ ਕੇ ਸ਼ੇਅਰ ਕਰਦੇ ਨੇ, ਮੈਂ ਅੱਜ ਉਹ ਗੱਲ ਤੁਹਾਨੂੰ ਦੱਸਣ ਜਾ ਰਿਹਾ।
ਜੀ,
ਲੋਕ ਕਹਿੰਦੇ ਸਾਡੇ ਅੱਜ ਕੁੜੀ ਹੀ ਹੁੰਦੀ, ਮੈਂ ਵੀ ਉਹਦੀਆਂ ਗੁੱਤਾਂ ਕਰਦੀ, ਮੈਂ ਉਹਦੀਆਂ ਸਿਰ ਵਾਹੁੰਦੀ, ਮੈਂ ਉਹਨੂੰ ਸਕੂਲ ਭੇਜਦੀ, ਮੈਨੂੰ ਵੀ ਵਧੀਆ ਲੱਗਦਾ।
ਹੂੰ,
ਕਹਿੰਦੇ ਡਾਕਟਰ ਸਾਹਿਬ, ਸਾਨੂੰ ਇੱਕ ਚਾਹੇ ਕੁੜੀ ਹੀ ਰੱਬ ਦੇ ਦੇਵੇ, ਸਾਨੂੰ ਤਾਂ ਉਹੀ ਬਹੁਤ ਆ, ਬੱਚਾ ਦੇ ਦੇਵੇ, ਸਾਡੇ ਘਰ ਕਲਕਾਰੀਆਂ ਗੂੰਜਣ ਲੱਗ ਜਾਣ।
ਬੱਚਾ ਦੇ ਦੇਵੇ,
ਅੱਜ ਮੈਂ ਉਹਨਾਂ ਭੈਣਾਂ ਨੂੰ, ਉਹ ਨਵੇਂ ਜੋੜਿਆਂ ਨੂੰ, ਜਿਹੜੀ ਇਹ ਬੂਟੀ ਆ, ਇਹ ਲੈ ਕੇ ਇੱਕ ਤੋਂ ਦੋ ਮਹੀਨੇ ਦੇ ਵਿੱਚ ਵਿੱਚ ਉਹਨਾਂ ਦੇ ਘਰੇ ਕਲਕਾਰੀਆਂ ਗੂੰਜਣਗੀਆਂ ਫਰੂਕੀ ਸਾਹਿਬ।
ਕੀ ਬਾਤ ਹੈ, ਮਤਲਬ
ਇਹ ਅੱਜ ਡਾਕਟਰ ਅਮਨਪ੍ਰੀਤ ਦਾ ਵਾਅਦਾ।
ਕੀ ਬਾਤ ਹੈ, ਮਤਲਬ ਤੁਸੀਂ
ਇਹ ਅੱਜ ਉਸ ਪ੍ਰਮਾਤਮਾ ਅੱਗੇ ਅਰਦਾਸ ਕਰਕੇ, ਉਸ ਪ੍ਰਮਾਤਮਾ ਦੇ ਅੱਗੇ ਇਸ ਜਿਹੜੀ ਬੂਟੀ ਲੈ ਕੇ ਆਇਆ ਮੈਂ, ਇਹਨੂੰ ਅੰਮ੍ਰਿਤ ਸਮਾਨ ਹੀ ਸਮਝੋ।
ਹੂੰ ਅੱਛਾ,
ਇਹ ਅੱਜ ਤੱਕ ਨਾ ਤਾਂ ਕਿਸੇ ਨੇ ਵਰਤੀ ਹੋਣੀ ਆ, ਨਾ ਕਿਸੇ ਨੇ ਸੁਣੀ ਹੋਣੀ ਆ।
ਠੀਕ ਹੈ,
ਲੋਕਾਂ ਨੇ ਐਲਰਜੀ ਲਈ ਤਾਂ ਬਹੁਤ ਵਰਤੀ ਹੋਣੀ ਆ, ਲੇਕਿਨ ਬਾਝਪਨ ਲਈ ਜਿਨ੍ਹਾਂ ਦੇ ਬੱਚੇ ਨਹੀਂ, ਉਹਦੇ ਵਾਸਤੇ ਨਹੀਂ ਵਰਤੀ ਹੋਣੀ। ਜਿਨ੍ਹਾਂ ਦੇ ਸਪਰਮ ਘਟ ਗਏ, ਸਪਰਮ ਘਟ ਗਏ, ਦੋਨਾਂ ਲਈ ਆ ਇਹ, ਇਹ ਨਹੀਂ ਹੈਗਾ ਵੀ ਲੇਡੀਜ਼ ਲਈ ਆ, ਲੇਡੀਜ਼ ਤੇ ਜੈਂਟਸ ਲਈ ਦੋਨਾਂ ਲਈ।
ਠੀਕ ਹੈ,
ਜਿਨ੍ਹਾਂ ਦੇ ਸਪਰਮ ਬਿਲਕੁਲ ਡੈੱਡ ਹੋ ਚੁੱਕੇ ਨੇ ਫਰੂਕੀ ਸਾਹਿਬ, ਉਹਨਾਂ ਦੇ ਸਪਰਮ ਵੀ ਵਧਾਊਗੀ, ਉਹਨਾਂ ਦੇ ਸ਼ੁਕਰਾਣੂ ਵੀ ਵਧਾਊਗੀ, ਤੇ ਉਹਨਾਂ ਦੀ ਜੇ ਵੀਕਨੈਸ ਆ ਗਈ ਕੋਈ ਵੀ, ਉਹ ਵੀ ਠੀਕ ਕਰੂਗੀ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਬਾਂਝ ਕੁੱਖ ਵਾਸਤੇ ਇਹ ਅਮਰਬੇਲ ਹੈਗੀ ਹੈ ਜਿਹੜਾ ਰਾਮਬਾਣ ਕੰਮ ਕਰਦੀ ਹੈ। ਤੇ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਨੇ, ਅਸੀਂ ਸਮਝਾਂਗੇ ਇਹਦਾ ਇਸਤੇਮਾਲ ਕਿਵੇਂ ਕਰਨਾ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ haqeeqat tv punjabi.
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਅੱਛਾ, ਅੱਜ ਬੜਾ ਨਵੇਕਲਾ ਨੁਸਖਾ, ਨਵੇਕਲਾ ਫਾਰਮੂਲਾ ਤੁਸੀਂ ਲੈ ਕੇ ਆਏ ਹੋ। ਕਿਹੜੇ ਕਿਹੜੀਆਂ ਦਿੱਕਤਾਂ ਹੈਗੀਆਂ ਨੇ ਖਾਸ ਕਰਕੇ ਅਮਰਵੇਲ ਜਿਹੜੀ ਸਾਡੀਆਂ ਭੈਣਾਂ ਦੀ ਸੌਰਟ ਆਊਟ ਕਰ ਸਕਦੀ ਹੈ, ਜਿਹਦੇ ਇਸਤੇਮਾਲ ਜੋ ਢੰਗ ਤੁਸੀਂ ਦੱਸਣ ਵਾਲੇ ਹੋ, ਜੋ ਡਾਕਟਰ ਸਾਹਿਬ ਦੱਸਣ ਵਾਲੇ ਨੇ, ਉਹਦੇ ਮੁਤਾਬਕ ਇਹਨੂੰ ਯੂਜ਼ ਕੀਤਾ ਜਾਵੇ?
ਇਹਦੇ ਫਾਇਦੇ ਬਹੁਤ ਨੇ ਵੀਰ ਜੀ, ਇਕੱਲੇ ਬਾਂਝਪਨ 'ਚ ਨਹੀਂ, ਲਕੋਰੀਏ 'ਚ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਠੀਕ ਹੈ।
ਜਿਹੜਾ ਭੈਣਾਂ ਨੂੰ ਜ਼ਿਆਦਾ ਲਕੋਰੀਆ ਹੋਵੇ, ਗਰਮੀ ਆਉਂਦੀ ਹੋਵੇ ਜ਼ਿਆਦਾ, ਜਾਂ ਪਸੀਨਾ ਆਉਂਦਾ ਹੋਵੇ, ਜਾਂ ਪੈਰਾਂ 'ਚੋਂ ਸੇਕ ਨਿਕਲਦਾ ਹੋਵੇ, ਜਿਹਨੂੰ ਜ਼ਿਆਦਾ ਹੀ ਗਰਮੀ ਹੋਵੇ ਜੀ ਸਰੀਰ ਦੇ ਅੰਦਰ, ਉਹਦੇ ਲਈ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ।
ਹੂੰ ਹੂੰ ਜੀ ਜੀ ਓਕੇ, ਜੀ ਜੀ ਜੀ। ਚਲੋ ਅਸੀਂ ਡਾਕਟਰ ਇੱਕ ਵਾਰ ਫਿਰ ਅ- ਅ- ਅਮਨਪ੍ਰੀਤ ਜੀ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਸੀਂ ਬਾਂਝਪਣ ਦੀ ਗੱਲ ਕੀਤੀ ਹੈ, ਬਾਂਝਪਣ ਤੋਂ ਇਲਾਵਾ ਹੋਰ ਕਿਹੜੀਆਂ ਬਿਮਾਰੀਆਂ ਦਾ ਅਮਰਵੇਲ ਦੇ ਵਿੱਚ ਜਿਹੜਾ ਕੁਦਰਤ ਨੇ ਹੱਲ ਰੱਖਿਆ?
ਫਰੂਕੀ ਸਾਹਿਬ, ਜੈਂਟਸ ਪ੍ਰੋਬਲਮ ਮੈਂ ਦੱਸ ਚੁੱਕਿਆ, ਬਾਝਪਨ ਮੈਂ ਦੱਸ ਚੁੱਕਿਆ, ਲੀਵਰ ਲਈ ਬਹੁਤ ਵਧੀਆ ਫਰੂਕੀ ਸਾਹਿਬ ਇਹ।
ਹਾਂਜੀ, ਹਾਂਜੀ, ਠੀਕ ਹੈ।
ਜਿਨ੍ਹਾਂ ਦੇ ਗੋਡੇ ਦੁਖਦੇ ਨੇ, ਜਿਹਨੂੰ ਗਠੀਏ ਦੀ ਪ੍ਰੋਬਲਮ ਉਹਦੇ ਲਈ ਬਹੁਤ ਵਧੀਆ। ਜਿਨ੍ਹਾਂ ਨੂੰ ਬਵਾਸੀਰ ਠੀਕ ਨਹੀਂ ਹੁੰਦੀ, ਕਹਿੰਦੇ ਨੇ ਖੂਨ ਪੈਂਦਾ ਬਵਾਸੀਰ ਦਾ, ਖੂਨ ਹੀ ਨਹੀਂ ਬੰਦ ਹੁੰਦਾ, ਉਹਨਾਂ ਲਈ ਬਹੁਤ ਵਧੀਆ। ਜੇ ਫਰੂਕੀ ਸਾਹਿਬ ਇਹਨੂੰ ਦੇਖਿਆ ਜਾਵੇ ਅਲਰਜੀ, ਜਿਨ੍ਹਾਂ ਨੂੰ ਦਾਦ ਖਾਜ ਖੁਜਲੀ ਦੀ ਪ੍ਰੋਬਲਮ ਬਹੁਤ ਜ਼ਿਆਦਾ, ਜਿਨ੍ਹਾਂ ਦੇ ਫਿੰਸੀਆਂ ਨਿਕਲਦੀਆਂ ਰਹਿੰਦੀਆਂ ਨੇ, ਕਹਿੰਦੇ ਜੀ ਬੜੀਆਂ ਦਵਾਈਆਂ ਖਾ ਲਈਆਂ, ਸਾਡੀ ਅਲਰਜੀ ਠੀਕ ਨਹੀਂ ਹੁੰਦੀ, ਉਹਨਾਂ ਲਈ ਬਹੁਤ ਵਧੀਆ ਕੰਮ ਕਰਦੀ ਆ।
ਹੂੰ ਓਕੇ।
ਫਰੂਕੀ ਸਾਹਿਬ, ਜਿਹੜੀ ਇਹ ਵੇਲ ਆ, ਇਹ ਦੇਖੋ ਬਹੁਤ ਨਰਮ ਹੁੰਦੀ ਆ, ਇੱਧਰ ਟੁੱਟ ਜਾਣਾ ਇਹਨੇ।
ਹੂੰ ਹੂੰ ਹਾਂਜੀ,
ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ, ਜਿਹਨੂੰ ਰਸ ਕਹਿ ਦਿੰਦੇ ਹਾਂ ਅਸੀਂ, ਬਹੁਤ ਜ਼ਿਆਦਾ।
ਜੀ।
ਇਹ ਬਹੁਤ ਵਧੀਆ ਚੀਜ਼ ਆ, ਇਹ ਸਾਡੇ ਲਈ ਸੰਜੀਵਨੀ ਆ ਫਰੂਕੀ ਸਾਹਿਬ।
ਹੂੰ ਜੀ ਜੀ
ਇਹਦੇ ਇੱਕ ਹੋਰ ਤੁਹਾਨੂੰ ਦੱਸਦਾ ਮੈਂ ਇਹਦੀ ਖਾਸੀਅਤ ਕੀ ਆ। ਇਹ ਜਿਵੇਂ ਅਮਰਵੇਲ ਰੱਖਿਆ ਗਿਆ ਨਾ ਇਹਦਾ ਨਾਂ, ਐਵੇਂ ਨਹੀਂ ਰੱਖਿਆ ਗਿਆ।
ਹਾਂਜੀ,
ਇਹਦੀ ਕੋਈ ਜੜ ਨਹੀਂ ਹੁੰਦੀ ਫਰੂਕੀ ਸਾਹਿਬ, ਇਹ ਤੇ ਪੱਤੇ ਨਹੀਂ ਹੁੰਦੇ।
ਠੀਕ ਹੈ।
ਇਹ ਜਿਹੜੇ ਪੌਦੇ ਦੇ ਉੱਪਰ ਚੜ੍ਹ ਗਈ, ਜਿਹੜੇ ਦਰਖਤ ਦੇ ਉੱਪਰ ਚੜ੍ਹ ਗਈ, ਉਹਦੇ ਤਣਿਆਂ ਤੋਂ, ਉਹਦੇ ਤਣਿਆਂ ਦੇ ਵਿੱਚੋਂ ਹੀ ਇਹਨੇ ਆਪਣਾ ਰਸ ਚੂਸਣਾ ਸ਼ੁਰੂ ਕਰ ਦੇਣਾ, ਉੱਥੋਂ ਹੀ ਪੈਦਾ ਹੋ ਜਾਂਦੀ ਹੈ ਇਹ।
ਹੂੰ
ਇਹ ਜਿਹੜਾ ਦਰਖਤ ਦੇ ਉੱਪਰ ਚੜ੍ਹ ਗਈ ਉਹਦੇ ਸਾਰੇ ਗੁਣ ਆਪਣੇ ਵਿੱਚ ਸਮਾ ਲੈਂਦੀ ਆ, ਜਿਹਦੇ ਕਰਕੇ ਇਹਦਾ ਨਾਮ ਅਮਰਵੇਲ ਤੇ ਆਕਾਸ਼ੀ, ਆਕਾਸ਼ੀ ਵੇਲ ਵੀ ਕਿਹਾ ਜਾਂਦਾ ਇਹਨੂੰ।
ਕੀ ਬਾਤ ਹੈ। ਓਕੇ, ਮਤਲਬ ਹੁਣ ਇਹ ਬੇਰ ਦੇ ਉੱਤੇ ਖੜੀ ਹੈ ਤੇ ਬੇਰ ਵਾਲੇ ਸਾਰੇ ਗੁਣ ਇਸ ਅਮਰਵੇਲ ਚ ਆ ਗਏ।
ਜੀ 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 ਉਹਦੇ ਨਾਲ ਵੀ ਦੁੱਗਣੇ ਹੋ ਜਾਂਦੇ ਆ ਫਰੂਕੀ ਸਾਹਿਬ ਇਹਦੇ।
ਜੀ। ਓਕੇ,
ਇੱਕ ਤਾਂ ਹੁੰਦਾ ਨਾ ਜਿਹੜੇ ਬੇਰੀ ਦੇ ਗੁਣ ਲੈਣੇ ਆ ਇਹਨੇ, ਇਹਦੇ ਜਿਹੜੇ ਕੁਦਰਤੀ ਜਿਵੇਂ ਮੰਨ ਲਓ ਬਾਹਰਲੀ ਜਿਵੇਂ ਆਪਾਂ ਕਹਿ ਦਈਏ ਆਲੇ ਦੁਆਲੇ ਦੇ ਜਿਹੜੇ ਪੌਦੇ ਨੇ ਜਾਂ ਕੋਈ ਹੋਰ ਜੜੀਆਂ ਬੂਟੀਆਂ ਨੇ, ਉਹ ਵੀ ਖਿੱਚ ਲੈਂਦੀ ਆ ਇਹ। ਇਹ ਦੂਰ ਤੱਕ ਮਾਰ ਕਰਦੀ ਆ ਫਰੂਕੀ ਸਾਹਿਬ ਇਹ।
ਠੀਕ ਹੈ।
ਇਹਦਾ ਹੁਣ ਮੈਂ ਤੁਹਾਨੂੰ ਦੱਸਦਾ ਫਰੂਕੀ ਸਾਹਿਬ, ਜੇ ਕਿਸੇ ਦੇ ਗੋਡੇ ਦੁਖਦੇ ਆ, ਜਿਨ੍ਹਾਂ ਦਾ ਗੋਡਾ ਮੋਢਾ ਅੱਡੀ ਦਾ ਦਰਦ ਕਿਸੇ ਦੇ ਹੁੰਦਾ, ਪਹਿਲਾਂ ਮੈਂ ਉਹਦੇ ਤੇ ਤੁਹਾਨੂੰ ਦੱਸਦਾ।
ਹਾਂਜੀ, ਹਾਂਜੀ।
ਇਹਨੂੰ ਕੁੱਟ ਲੈਣਾ, ਇਹਨੂੰ ਕੁੱਟ ਕੇ ਚੰਗੀ ਤਰ੍ਹਾਂ ਇਹਦਾ ਲੇਪ ਬਣਾ ਕੇ ਗੋਡੇ ਵਾਲੀ ਜਗ੍ਹਾ ਤੁਸੀਂ ਲਾਉਂਦੇ ਹੋ, ਪਹਿਲੇ ਦਿਨ ਦਰਦ ਬੰਦ ਕਰ ਦਿੰਦੀ ਆ ਫਰੂਕੀ ਸਾਹਿਬ ਇਹ।
ਹੂੰ ਕੀ ਬਾਤ ਹੈ, ਕੀ ਬਾਤ ਹੈ।
ਪਹਿਲੇ ਦਿਨ ਤੋਂ ਦਰਦ ਬੰਦ ਹੁੰਦਾ ਇਹਦਾ।
ਤੁਸੀਂ ਅਜਮਾ ਕੇ ਦੇਖਿਓ, ਜਿਹਦੇ ਗੋਡੇ ਦੁਖਦੇ ਹੋਣ, ਜਿਹਦੇ ਗਠੀਆ ਜਿਹਨੂੰ ਹੈਗਾ, ਗਠੀਏ ਦੇ ਵਿੱਚ ਕੀ ਕਰਨਾ, ਤਿਲਾਂ ਦਾ ਤੇਲ ਲੈ ਲੈਣਾ, ਇਹਨੂੰ ਉਬਾਲ ਕੇ ਚੰਗੀ ਤਰ੍ਹਾਂ ਇਹਦਾ ਜੂਸ ਕੱਢ ਕੇ ਉਹਦੇ ਵਿੱਚ ਪਾ ਕੇ ਉਬਾਲ ਕੇ ਤੇ ਚਿੜਚਿੜ ਦੀ ਆਵਾਜ਼ ਬੰਦ ਹੋ ਜਾਊਗੀ। ਪੂਰੀ ਬਾਡੀ ਤੇ ਮਾਲਿਸ਼ ਕਰੋ ਇਹਦੀ, ਤੁਹਾਨੂੰ ਦੋ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਗਠੀਏ ਦਾ ਦਰਦ ਬੰਦ ਹੋ ਜਾਊਗਾ ਫਰੂਕੀ ਸਾਹਿਬ। ਜਿਹੜੀਆਂ ਉਂਗਲਾਂ ਮੁੜੀਆਂ ਹੁੰਦੀਆਂ ਨੇ ਉਹ ਵੀ ਸਿੱਧੀਆਂ ਹੋਣ ਲੱਗ ਜਾਂਦੀਆਂ ਨੇ ਫਰੂਕੀ ਸਾਹਿਬ ਇਹਦੇ ਨਾਲ। ਜਿਨ੍ਹਾਂ ਦਾ ਲੀਵਰ ਖਰਾਬ ਹੋ ਗਿਆ, ਕਹਿੰਦੇ ਨੇ ਲੀਵਰ ਤਾਂ ਜੀ ਸਾਡਾ ਠੀਕ ਹੀ ਨਹੀਂ ਹੁੰਦਾ। ਹੁਣ ਇੱਕ ਮੈਂ ਹੋਰ ਬੜਾ ਦੇਖਿਆ, ਡਾਕਟਰ ਕੋਲੇ ਜਾਂਦਾ ਅਗਲਾ, ਡਾਕਟਰ ਕਹਿੰਦਾ ਇੰਨਾ ਕੁ ਤਾਂ ਲੀਵਰ ਹਰੇਕ ਦੇ ਖਰਾਬ ਹੁੰਦਾ।
ਇੰਨਾ ਕੀ ਫੈਟੀ ਹਰੇਕ ਦੀ ਹੈ।
ਨਹੀਂ, ਫੈਟੀ ਲੀਵਰ ਨਹੀਂ ਹੁੰਦਾ ਫਰੂਕੀ ਸਾਹਿਬ। ਜੇ ਸਾਡਾ ਲੀਵਰ ਫੈਟੀ ਆ, ਸਾਨੂੰ ਬਿਮਾਰੀਆਂ ਨੇ ਘੇਰ ਲੈਣਾ, ਸਾਨੂੰ ਕੈਸਟਰੋਲ ਵੱਧ ਜਾਣਾ, ਹਾਰਟ ਪ੍ਰੋਬਲਮ ਆ ਜਾਣੀ ਆ, ਸਾਨੂੰ ਗੁਰਦਿਆਂ ਦੀ ਪ੍ਰੋਬਲਮ ਆ ਜਾਂਦੀ ਆ। ਫਰੂਕੀ ਸਾਹਿਬ, ਇੱਕ ਸੱਚ ਗੁਰਦਿਆਂ ਦੀ ਗੱਲ ਨਿਕਲੇ, ਗੁਰਦਿਆਂ ਤੇ ਬੜਾ ਵਧੀਆ ਕੰਮ ਹੈ ਇਹਦਾ।
ਅੱਛਾ, ਗੁਰਦਿਆਂ ਤੇ ਕਿਵੇਂ ਜੀ?
ਜਿਹਦੇ ਗੁਰਦੇ ਘੱਟ ਕੰਮ ਕਰਦੇ ਆ, ਜਿਹਨੂੰ ਕਿਡਨੀ ਕਹਿ ਦਿੰਦੇ ਆ, ਗੁਰਦੇ ਕੰਮ ਘੱਟ ਕਰਦੇ ਆ। ਜੇ ਗੁਰਦੇ ਤੁਹਾਡੀ ਪ੍ਰੋਪਰ ਤਰੀਕੇ ਨਾਲ ਸਫਾਈ ਨਹੀਂ ਕਰਦੇ, ਜੇ ਪਿਸ਼ਾਬ ਘੱਟ ਆਉਂਦਾ ਤੁਹਾਨੂੰ, ਪਿਸ਼ਾਬ ਰੁਕ ਰੁਕ ਕੇ ਆਉਂਦਾ, ਉਹਦੇ ਤੇ ਵੀ ਬੜਾ ਵਧੀਆ ਕੰਮ ਆ। ਇੱਕ ਹੋਰ ਆ, ਹੁਣ ਪਿਸ਼ਾਬ ਦੀ ਗੱਲ ਆਈ ਆ, ਮੈਂ ਹੋਰ ਦੱਸ ਦਿੰਦਾ ਫਰੂਕੀ ਸਾਹਿਬ, ਜਿਨ੍ਹਾਂ ਦੇ ਗਦੂਦਾਂ ਦੀ ਪ੍ਰੋਬਲਮ ਹੁੰਦੀ ਆ, ਜਾਂ ਜਿਹਨੂੰ ਅਸੀਂ ਕਹਿੰਦੇ ਆ ਨਲਾਂ ਦੇ ਵਿੱਚ ਸੋਜ ਆ ਜਾਂਦੀ ਆ, ਜਿਹਨੂੰ ਅਸੀਂ ਨਲਾਂ ਦੇ ਵਿੱਚ ਸੋਜ ਆ ਜਾਂਦੀ ਆ, ਦਰਦ ਬਹੁਤ ਜ਼ਿਆਦਾ ਹੁੰਦੀ ਆ, ਉਹਨਾਂ ਲਈ ਬੜਾ ਵਧੀਆ ਕੰਮ ਕਰਦੀ ਆ। ਇਹਨੂੰ ਕੁੱਟ ਕੇ ਪੇਸਟ ਬਣਾ ਕੇ ਜੇ ਤੁਸੀਂ ਨਲਾਂ ਵਾਲੀ ਜਗ੍ਹਾ ਤੇ ਲੰਗੋਟ ਲਾ ਕੇ ਬੰਨ੍ਹ ਲਓ ਇਹਨੂੰ, ਦੂਜੇ ਤੋਂ ਤੀਜੇ ਦਿਨ ਬਾਅਦ ਹੀ ਸੋਜ ਠੀਕ ਹੋ ਜਾਂਦੀ ਆ, ਖਤਮ ਹੋ ਜਾਂਦੀ ਆ, ਤੇ ਦਰਦ ਤੁਹਾਡਾ ਇੱਕ ਤੋਂ ਦੋ ਦਿਨਾਂ ਦੇ ਵਿੱਚ ਵਿੱਚ ਬਿਲਕੁਲ ਹੀ ਖਤਮ ਹੋ ਜਾਂਦਾ।
ਮਤਲਬ ਇਹ ਵੇਲ ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਦਰਖਤਾਂ ਦੇ ਸਾਰੇ ਗੁਣ ਆਪਣੇ ਅੰਦਰ ਲੈ ਲੈਂਦੀ ਹੈ, ਤੇ ਇਸੇ ਤਰ੍ਹਾਂ ਅਗਰ ਸੁੱਜੇ ਹੋਏ ਥਾਂ ਤੇ, ਦੁਖਦੇ ਥਾਂ ਤੇ, ਦਰਦਾਂ ਵਾਲੇ ਥਾਂ ਦੇ ਉੱਤੇ ਲਾ ਲਈਏ ਤਾਂ ਅੰਦਰੋਂ ਦਰਦ ਚੂਸ ਲਿਆਊਗੀ, ਸੋਜਾ ਚੂਸ ਲਿਆਊਗੀ।
ਜੀ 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 ਇਹ ਤਾਂ ਫਰੂਕੀ ਸਾਹਿਬ ਮੈਂ ਹਿੰਦੀ ਵਿੱਚ ਵੀ ਦੱਸ ਦਿੰਦਾ, ਜਿਨ੍ਹਾਂ ਨੂੰ ਕਹਿ ਦਿੰਦੇ ਨੇ ਅੰਡਕੋਸ਼ ਆਪਣੇ ਪੰਜਾਬੀ ਵਿੱਚ, ਕਿਉਂ ਮੈਨੂੰ ਹਿੰਦੀ ਕਈ ਮੈਨੂੰ ਮੈਸੇਜ ਆਉਂਦੇ ਨੇ ਵਿੱਚ ਕਮੈਂਟ ਕਰਦੇ ਨੇ ਲੋਕ, ਕਹਿੰਦੇ ਜੀ ਹਿੰਦੀ ਵਿੱਚ ਵੀ ਦੱਸ ਦਿਆ ਕਰੋ ਥੋੜ੍ਹਾ ਜਿਹਾ ਸਾਨੂੰ। ਜਿਨ੍ਹਾਂ ਨੂੰ ਅੰਡਕੋਸ਼ ਦੀ ਸੂਜਨ ਹੁੰਦੀ ਆ, ਸੋਜ ਹੁੰਦੀ ਆ, ਉਹਦੇ ਲਈ ਬਹੁਤ ਵਧੀਆ ਕੰਮ ਕਰਦੀ ਆ।
ਜੀ ਜੀ,
ਜਿਹੜੇ ਲੋਕ ਕਹਿੰਦੇ ਨੇ ਸਾਨੂੰ ਬਵਾਸੀਰ ਦਾ ਖੂਨ ਬੰਦ ਨਹੀਂ ਹੁੰਦਾ, ਬਵਾਸੀਰ ਦਾ ਖੂਨ ਜੀ ਪਹਿਲੇ ਤੋਂ ਦੂਜੇ ਦਿਨ ਹੀ ਬੰਦ ਕਰ ਦਿੰਦੀ ਆ ਇਹ।
ਓਕੇ, ਉਹ ਉਹਦੇ ਵਿੱਚ ਕਿਵੇਂ ਇਸਤੇਮਾਲ ਕਰਨਾ ਜੀ?
ਹਾਂ, ਉਹ ਮੈਂ ਦੱਸਣ ਲੱਗਿਆ ਤੁਹਾਨੂੰ ਫਰੂਕੀ ਸਾਹਿਬ। ਇਹਨੂੰ ਨਾ ਕੁੱਟ ਲੈਣਾ, ਕੁੱਟ ਕੇ ਇਹਦਾ ਰਸ ਕੱਢ ਲੈਣਾ। ਇਹਦਾ ਰਸ ਕੱਢ ਕੇ ਪੰਜ ਤੋਂ ਚਾਰ ਤੋਂ ਪੰਜ ਕਾਲੀਆਂ ਮਿਰਚਾਂ ਕੁੱਟ ਲੈਣੀਆਂ ਨੇ। ਕੁੱਟ ਕੇ ਇਹਨੂੰ ਚੰਗੀ ਤਰ੍ਹਾਂ ਉਹਦਾ ਜਿਹੜਾ ਜੂਸ ਆ ਉਹ 'ਚ ਥੋੜ੍ਹਾ ਜਿਹਾ ਪਾਣੀ ਮਿਲਾ ਕੇ ਤੁਸੀਂ ਸੇਵਨ ਕਰਨਾ ਸ਼ੁਰੂ ਕਰ ਦਿਓ ਸਵੇਰੇ ਸ਼ਾਮ, ਤੁਹਾਨੂੰ ਪਹਿਲੇ ਦਿਨ ਹੀ ਆਰਾਮ ਮਿਲਣਾ ਸ਼ੁਰੂ ਹੋ ਜਾਊਗਾ। ਜਿੰਨਾ ਮਰਜ਼ੀ ਖੂਨ ਆਉਂਦਾ ਹੋਵੇ ਫਰੂਕੀ ਸਾਹਿਬ, ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਬਵਾਸੀਰ ਹੋਵੇ, ਛੱਡਦੀ ਹੋਈ ਨਹੀਂ ਇਹ।
ਕੀ ਬਾਤ ਹੈ
ਜਿੰਨਾ ਦਾ ਲੀਵਰ ਖਰਾਬ ਆ ਫਰੂਕੀ ਸਾਹਿਬ, ਇਸੇ ਤਰੀਕੇ ਨਾਲ ਇਹਦਾ ਰਸ ਕੱਢ ਲੈਣਾ, ਕੁੱਟ ਕੇ ਕੁੱਟ ਕੇ ਰਸ ਕੱਢ ਕੇ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਪੀਣਾ ਸ਼ੁਰੂ ਕਰ ਦਿਓ, ਤੁਹਾਡਾ ਲੀਵਰ ਠੀਕ ਹੋਣ ਲੱਗ ਜਾਊਗਾ।
ਜੀ।
ਜਿਨ੍ਹਾਂ ਨੂੰ ਬਾਝਪਨ, ਜਿਹੜੇ ਕਹਿੰਦੇ ਨੇ ਸਾਡੇ ਬੱਚਾ ਨਹੀਂ ਹੁੰਦਾ, ਜਿਹੜੇ ਵਿਚਾਰੇ ਆਈ ਵੀ ਐਫ ਕਰਾ ਕਰਾ ਕੇ ਤਿੰਨ ਤਿੰਨ ਚਾਰ ਚਾਰ ਵਾਰ ਲੱਖਾਂ ਰੁਪਈਆ ਖਰਾਬ ਕਰ ਚੁੱਕੇ ਨੇ, ਡਾਕਟਰਾਂ ਕੋਲ ਜਾ ਕੇ ਲੱਖਾਂ ਰੁਪਈਆ ਖਰਾਬ ਕਰ ਰਹੇ ਨੇ, ਉਹਨਾਂ ਲਈ ਸੰਜੀਵਨੀ ਆ।
ਜੀ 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 ਜੀ, ਕੀ ਬਾਤ।
ਫਰੂਕੀ ਸਾਹਿਬ, ਉਹਨਾਂ ਭੈਣਾਂ ਨੇ ਕੀ ਕਰਨਾ, ਇਹਨੂੰ ਕੁੱਟ ਲੈਣਾ, ਕੁੱਟ ਕੇ ਇਹਦਾ ਜੂਸ ਕੱਢ ਕੇ ਇਹਨੂੰ ਚੰਗੀ ਤਰ੍ਹਾਂ, ਜਾਂ ਇਹਦਾ ਨਾ ਸੁੱਕਾ ਪਾਊਡਰ ਵੀ ਲੈ ਸਕਦੇ ਆਪਾਂ, ਜਿਵੇਂ ਹੁਣ ਇਹਦੇ ਵਿੱਚ ਵਿੱਚ ਪੰਸਾਰੀ ਤੋਂ ਮਿਲ ਜਾਂਦੀ ਹੈ ਫਰੂਕੀ ਸਾਹਿਬ, ਪੰਸਾਰੀ ਤੋਂ ਲੈ ਲਓ ਇਹਦਾ।
ਇਹ ਪੰਸਾਰੀਆਂ ਤੋਂ ਮਿਲ ਜਾਂਦੀ ਜੀ ਅਮਰਵੇਲ?
ਸੁੱਕਿਆ ਹੋਇਆ ਪਾਊਡਰ ਲੈ ਕੇ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਸੇਵਨ ਕਰਨਾ ਸ਼ੁਰੂ ਕਰ ਦਿਓ ਦੁੱਧ ਦੇ ਨਾਲ, ਤੁਹਾਡਾ ਬਾਝਪਨ ਵੀ ਠੀਕ ਹੋਣ ਲੱਗ ਜੂਗਾ। ਜਿਨ੍ਹਾਂ ਦੇ ਬੱਚਿਆਂ ਨੂੰ ਤਾਂ ਇੱਕ ਤੋਂ ਦੋ ਮਹੀਨੇ ਲਗਾਤਾਰ ਅਜ਼ਮਾਉਣੀ ਪੈਣੀ ਹੈ ਇਹ। ਜਿੱਦਾਂ ਤੁਹਾਨੂੰ ਪੀਰੀਅਡ ਸ਼ੁਰੂ ਹੋਏ, ਚਾਰ ਤੋਂ ਪੰਜ ਦਿਨ ਪੀਰੀਅਡ ਰਹਿੰਦੇ ਆ ਲੇਡੀਜ਼ ਨੂੰ, ਮੈਂਸਸ ਰਹੇ, ਜਦੋਂ ਮੈਂਸਸ ਖਤਮ ਹੋ ਗਈ ਉਸ ਤੋਂ ਬਾਅਦ ਤੁਸੀਂ ਇਹਨੂੰ ਪੰਜਵੇਂ ਦਿਨ ਤੋਂ ਬਾਅਦ ਸਟਾਰਟ ਕਰ ਦੇਣਾ।
ਠੀਕ ਹੈ,
ਇੱਕ ਮਹੀਨਾ ਲਗਾਤਾਰ ਲਓ। ਜਦੋਂ ਦੁਬਾਰਾ ਤੁਹਾਨੂੰ ਮੈਂਸਸ ਸ਼ੁਰੂ ਹੋਏ ਨੇ, ਇਹਨੂੰ ਬੰਦ ਕਰ ਦਿਓ, ਚਾਰ ਤੋਂ ਪੰਜ ਦਿਨ ਛੱਡ ਕੇ ਦੁਬਾਰਾ ਫਿਰ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ, ਦੋਨੇ ਜਣੇ ਲੈ ਸਕਦੇ ਆ, ਇਹ ਨਹੀਂ ਹੈ ਇਕੱਲਾ। ਜਿਹੜੇ ਜੈਂਟਸ ਆ ਉਹਨੇ ਕਿੱਦਾਂ ਲੈਣੀ ਆ? ਉਹਨੇ ਲੈਣੀ ਆ ਜੀ ਇਹਨੂੰ ਕੁੱਟ ਕੇ ਚੰਗੀ ਤਰ੍ਹਾਂ ਰਸ ਦੋ ਚਮਚ ਕੱਢ ਕੇ ਦੁੱਧ ਦੇ ਵਿੱਚ ਪਾ ਕੇ ਲੈਣਾ ਰਾਤ ਨੂੰ ਸੌਣ ਲੱਗਿਆ ਨੇ।
ਠੀਕ ਹੈ।
ਉਧਰੋਂ ਸਵੇਰੇ ਵੀ ਲੈ ਲਓ, ਦੋ ਟਾਈਮ ਲਓ ਇਹਨੂੰ।
ਠੀਕ ਹੈ ਜੀ। ਜੀ ਜੀ।
ਹਾਂਜੀ।
ਅੱਛਾ, ਇੱਕ ਵਾਰ ਮੁੜ ਤੋਂ ਅਸੀਂ ਡਾਕਟਰ ਪਰਮਜੀਤ ਕੌਰ ਸਾਹਿਬਾ ਕੋਲੋਂ ਪੁੱਛਦੇ ਹਾਂ। ਡਾਕਟਰ ਸਾਹਿਬਾ, ਬਹੁਤ ਜ਼ਿਆਦਾ ਗੁਣ ਹੈਗੇ ਨੇ, ਅੱਜ ਡਾਕਟਰ ਸਾਹਿਬ ਨੇ ਗਿਣਵਾਏ ਨੇ। ਤੁਸੀਂ ਭੈਣਾਂ ਦੀ ਗੱਲ ਕੀਤੀ ਹੈ ਕਿ ਜਿਨ੍ਹਾਂ ਨੂੰ ਸੋਜਾ ਪੈਂਦਾ, ਜਿਨ੍ਹਾਂ ਦੇ ਪੈਰਾਂ 'ਚੋਂ ਸੇਕ ਨਿਕਲਦਾ ਜਾਂ ਜਿਨ੍ਹਾਂ ਦੀ ਹੱਡੇ ਹੱਡ ਭੰਨਵੀਂ ਜਿਨ੍ਹਾਂ ਨੂੰ ਰਹਿੰਦੀ ਹੈ ਹਰ ਵੇਲੇ, ਤੇ ਹੋਰ ਭੈਣਾਂ ਨੂੰ ਕੀ ਕੀ ਫਾਇਦਾ ਹੋਣ ਵਾਲਾ ਇਸ ਅਮਰਬੇਲ ਦਾ?
ਜਿਨ੍ਹਾਂ ਨੂੰ ਬਾਥਰੂਮ ਦੀ ਪ੍ਰੋਬਲਮ ਆ, ਬਾਥਰੂਮ 'ਚ ਜਲਣ ਹੁੰਦੀ ਆ ਜਾਂ ਪੀਲਾ ਬਾਥਰੂਮ ਆਉਂਦਾ, ਉਹਦੇ ਲਈ ਵੀ ਬਹੁਤ ਫਾਇਦੇਮੰਦ ਆ। ਜਾਂ ਬਾਥਰੂਮ ਵਾਲੀ ਜਗ੍ਹਾ 'ਤੇ ਗਰਮੀ ਨਾਲ ਦਾਣੇ ਨਿਕਲ ਆਉਂਦੇ ਆ ਜਾਂ ਖਾਰਸ਼ ਹੁੰਦੀ ਆ, ਉਹਨਾਂ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਜੀ ਜੀ ਜੀ। ਠੀਕ ਹੈ। ਅੱਜ ਕੱਲ੍ਹ ਉਹ ਬੜੀ ਖਾਜ ਚੱਲਦੀ ਹੈ ਜੀ, ਗੱਲ ਮਤਲਬ ਖਾਜ ਕਰਦੇ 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 ਜ਼ਖਮ ਹੋ ਜਾਂਦੇ ਨੇ ਪਰ ਖਾਜ ਨਹੀਂ ਮਿਟਦੀ,
ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ। ਇਹਦੇ ਨਾਲ ਨਹਾਉਣਾ ਜ਼ਿਆਦਾ ਚਾਹੀਦਾ ਇਹਦਾ ਪਾਣੀ ਕੱਢ ਕੇ।
ਓਕੇ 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 ਜੀ ਜੀ ਜੀ। ਚਲੋ, ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਹੈ। ਇਸ ਵੇਲੇ ਜਿਹੜਾ ਵਾਇਰਲ ਬੁਖਾਰ ਬੜਾ ਚੱਲ ਰਿਹਾ ਸਾਰਿਆਂ ਨੂੰ, ਬਹੁਤ ਬੁਖਾਰ ਹੈਗਾ, ਘਰ ਘਰ ਬੱਚਾ ਬੱਚਾ ਪਰੇਸ਼ਾਨ ਹੈ, ਵਾਇਰਲ ਬੁਖਾਰ ਹੈ, ਪਿੱਛੋਂ ਬੈਕ ਫੜ ਲੈਂਦਾ ਤੇ ਗੋਡੇ ਫੜ ਲੈਂਦਾ, ਉਹਦੇ ਵਿੱਚ ਵੀ ਇਹਦਾ ਹੱਲ ਹੈ?
ਫਰੂਕ ਸਾਹਿਬ, ਜੋੜਾਂ ਦਾ ਦਰਦ ਜਿੱਦਾਂ ਦਾ ਮਰਜ਼ੀ ਹੋਵੇ, ਬੁਖਾਰ ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ ਹੋਵੇ, ਜੇ ਤੁਹਾਡੇ ਸੈੱਲ ਘਟਦੇ ਨੇ, ਸੈੱਲ ਨਹੀਂ ਵੱਧਦੇ।
ਠੀਕ ਹੈ, ਠੀਕ ਹੈ, ਹੂੰ ਹੂੰ
ਮੇਰੇ ਕੋਲ ਇਹ ਪੇਸ਼ੈਂਟ ਆਉਂਦੇ ਨੇ, ਕਈਆਂ ਦਾ ਲੀਵਰ ਖਰਾਬ ਹੁੰਦਾ, ਕਈਆਂ ਦੇ ਕਈ ਇਦਾਂ ਦੀਆਂ ਸਮੱਸਿਆ ਹੁੰਦੀਆਂ ਨੇ ਜਿਹਦੇ ਨਾਲ ਸੈੱਲ ਬਹੁਤ ਜਲਦੀ ਘਟਣ ਲੱਗ ਜਾਂਦੇ, ਪੰਜਾਹ ਹਜ਼ਾਰ ਸੱਠ ਹਜ਼ਾਰ ਸੈੱਲ ਰਹਿ ਜਾਂਦੇ ਨੇ।
ਹਾਂਜੀ ਹਾਂਜੀ।
ਫਰੂਕੀ ਸਾਹਿਬ, ਅਮਰਵੇਲ ਲੈ ਲਓ ਥੋੜ੍ਹੀ ਜਿਹੀ, ਜਿੰਨੀ ਕੁ ਮੇਰੇ ਹੱਥ 'ਚ ਆ ਇੰਨੀ ਕੁ ਲੈ ਲਓ, ਇਦੋਂ ਥੋੜ੍ਹੀ ਜਿਹੀ ਵੱਧ ਲੈ ਲਓ।
ਠੀਕ ਹੈ।
ਇੱਕ ਤੁਸੀਂ ਗੁੜਹਲ ਦੇ ਫੁੱਲ ਲੈਣੇ ਨੇ, ਨਾਲ ਤੁਸੀਂ ਲੈਣੇ ਨੇ ਗੇਂਦੇ ਦੇ ਫੁੱਲ।
ਠੀਕ ਹੈ, ਠੀਕ ਹੈ।
ਇਹਨਾਂ ਨੂੰ ਤਿੰਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਪੀਸ ਕੇ ਉਹਦਾ ਪਾਣੀ ਨਿਚੋੜ ਕੇ ਸਵੇਰੇ ਸ਼ਾਮ ਤੁਸੀਂ ਜਾਂ ਇਹਨਾਂ ਨੂੰ ਉਬਾਲ ਲਓ, ਕਾੜਾ ਬਣਾ ਲਓ, ਸਵੇਰੇ ਸ਼ਾਮ ਪੀਣਾ ਸ਼ੁਰੂ ਕਰ ਲਓ। ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਢਾਈ ਤੋਂ ਢਾਈ ਸੌ ਤੋਂ ਲੈ ਕੇ ਤਿੰਨ ਸੌ ਤੱਕ ਸੈੱਲ ਹੋ ਜਾਣਗੇ, ਤਿੰਨ ਲੱਖ ਤੱਕ ਸੈੱਲ ਹੋ ਜਾਣਗੇ, ਢਾਈ ਲੱਖ ਤੋਂ ਲੈ ਕੇ ਤਿੰਨ ਲੱਖ ਤੱਕ ਸੈੱਲ ਹੋ ਜਾਣਗੇ ਤੁਹਾਡੇ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ।
ਬਹੁਤ ਵਧੀਆ ਰਿਜ਼ਲਟ ਨੇ। ਫਰੂਕੀ ਸਾਹਿਬ, ਇੱਕ ਤੁਸੀਂ ਨਾ ਅਕਸਰ ਹੀ ਮੈਨੂੰ ਪੁੱਛਦੇ ਹੋ ਵੀ ਡਾਕਟਰ ਸਾਹਿਬ ਤੁਸੀਂ ਹਾਈਟ ਲਈ ਕੀ ਦਿੰਦੇ ਹੋ, ਬੱਚਿਆਂ ਦੀ ਹਾਈਟ ਕਿਵੇਂ ਵੱਧਦੀ ਆ?
ਜੀ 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 ਜੀ। ਹਾਂਜੀ ਹਾਂ।
ਪ੍ਰਮਾਤਮਾ ਦੀ ਕਿਰਪਾ ਨਾਲ ਫਰੂਕੀ ਸਾਹਿਬ ਹਜ਼ਾਰਾਂ ਬੱਚਿਆਂ ਦੀ ਹਾਈਟ ਵੱਧ ਗਈ, ਹਜ਼ਾਰਾਂ ਬੱਚਿਆਂ ਨੇ ਰਿਜ਼ਲਟ ਲੈ ਲਿਆ। ਅੱਜ ਮੈਂ ਉਹਨਾਂ ਨੂੰ ਨੁਸਖਾ ਦੇਣ ਜਾ ਰਿਹਾ, ਜਿਹੜੇ ਘਰੇ ਬੈਠ ਕੇ ਆਪਣਾ ਲੈ ਕੇ ਨੁਸਖਾ ਸਾਡਾ ਅਜਮਾ ਕੇ ਅੱਜ ਉਹ ਰਿਜ਼ਲਟ ਲੈ ਸਕਦੇ ਜਿਹੜੇ ਗਰੀਬ।
ਮਤਲਬ ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਹੈ ਜਿਸ ਤਰੀਕੇ ਨਾਲ ਅਮਰਵੇਲ ਵਧਦੀ ਹੈ ਉਸ ਤਰੀਕੇ ਨਾਲ ਹਾਈਟ ਵਧੂਗਾ, ਕੱਦ ਵਧੂਗਾ ਉਹਨਾਂ ਬੱਚਿਆਂ ਦਾ ਜਿਨ੍ਹਾਂ ਦਾ ਰੁਕਿਆ ਹੋਇਆ।
ਜੀ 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 ਇਹ ਵੀ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਆ ਜੀ।
ਕੀ ਬਾਤ ਹੈ।
ਜਿਹੜੇ ਬੱਚੇ ਗਰੀਬ ਬੱਚੇ ਨੇ, ਮੈਡੀਸਨ ਨਹੀਂ ਲੈ ਸਕਦੇ, ਸਾਡੇ ਕੋਲ ਨਹੀਂ ਆ ਸਕਦੇ, ਉਹਨਾਂ ਲਈ ਅੱਜ ਨੁਸਖਾ ਦੇਣ ਜਾ ਰਿਹਾ ਫਰੂਕੀ ਸਾਹਿਬ। ਇਹਨੂੰ ਕੁੱਟ ਕੇ, ਇਹਨੂੰ ਚੰਗੀ ਤਰ੍ਹਾਂ ਇਹਦਾ ਰਸ ਕੱਢ ਕੇ, ਇਹਦਾ ਇੱਕ ਚਮਚ ਦੁੱਧ ਦੇ ਵਿੱਚ ਰਸ ਪਾ ਕੇ ਸਵੇਰੇ ਸ਼ਾਮ ਬੱਚੇ ਨੂੰ ਦੇਣਾ ਸ਼ੁਰੂ ਕਰ ਲਓ। ਹਾਈਟ ਨਾਪ ਕੇ ਸ਼ੁਰੂ ਕਰ ਲਿਓ, ਮਹੀਨੇ ਬਾਅਦ ਹਾਈਟ ਨਾਪ ਲਿਓ, ਅੱਧਾ ਇੰਚ ਇੰਚ ਵਧੀਆ ਹੋਊਗੀ।
ਕੀ ਬਾਤ ਹੈ, ਕੀ ਬਾਤ ਹੈ ਜੀ।
ਜੀ।
ਜੀ ਡਾਕਟਰ ਸਾਹਿਬ, ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਤੁਹਾਡਾ ਵੇ ਆਫ ਟਰੀਟਮੈਂਟ ਹੈਗਾ, ਹੁਣ ਬਹੁਤ ਸਾਰੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਪ੍ਰੋਬਲਮਾਂ ਬਹੁਤ ਕ੍ਰੋਨਿਕਲ ਹੋ ਜਾਂਦੀਆਂ ਨੇ, ਬਹੁਤ ਪੁਰਾਣੀਆਂ ਹੋ ਜਾਂਦੀਆਂ ਨੇ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਇਸ ਤਰੀਕੇ ਦੇ ਫਾਰਮੂਲਿਆਂ ਨਾਲ, ਨੁਸਖੇ ਨਾਲ ਕਰਦੇ ਹੋ, ਜਿਹੜੀਆਂ ਬੂੰਦਾਂ ਤੁਹਾਡੀਆਂ ਕਾਫੀ ਮਸ਼ਹੂਰ ਨੇ?
ਫਰੂਕੀ ਸਾਹਿਬ ਦੇਖੋ, ਇਲੈਕਟ੍ਰੋਪੈਥੀ ਮੈਡੀਸਨ, ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਆ ਉਹ ਕੁਦਰਤੀ ਹੁੰਦੀ ਆ।
ਠੀਕ ਹੈ,
ਉਹ ਕੁਦਰਤ ਇਦਾਂ ਦੇ ਸਾਡੇ ਜਿਹੜੇ ਪੌਦੇ ਨੇ, ਦਰਖਤ ਨੇ ਜਾਂ ਜੜੀਆਂ ਬੂਟੀਆਂ ਨੇ ਜਾਂ ਇਦਾਂ ਦੀਆਂ ਵੇਲਾਂ ਨੇ, ਅਸੀਂ ਉਹਨਾਂ ਤੋਂ ਹੀ ਉਹਨਾਂ ਦਾ ਅਰਕ ਕੱਢਦੇ ਆ, ਉਹਨਾਂ ਦੀ ਮੈਡੀਸਨ ਤਿਆਰ ਕਰਦੇ ਆ। ਬਿਮਾਰੀ ਅਕੋਰਡਿੰਗ ਅਸੀਂ ਫਿਰ ਪੇਸ਼ੈਂਟ ਨੂੰ ਦਿੰਨੇ ਆ, ਸਾਨੂੰ ਵਧੀਆ ਰਿਜ਼ਲਟ ਮਿਲਦੇ ਨੇ।
ਜੀ ਜੀ ਜੀ,
ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ ਇਲੈਕਟ੍ਰੋਪੈਥੀ ਮੈਡੀਸਨ ਦੇ। ਇੱਕ ਵਾਰ ਅਜਮਾਓ, ਅਜਮਾ ਕੇ ਦੇਖੋ। ਇੱਕ ਫਰੂਕੀ ਸਾਹਿਬ, ਕਈ ਸਾਨੂੰ ਲੋਕ ਆ ਕੇ ਕਹਿ ਦਿੰਦੇ ਨੇ, ਹੁਣ ਲੀਵਰ ਦਾ ਸਾਡਾ ਗ੍ਰੇਡ ਟੂ ਚ ਗਿਆ ਹੋਇਆ, ਕਹਿੰਦੇ ਜੀ ਪੰਦਰਾਂ ਦਿਨ ਦੀ ਮੈਡੀਸਨ ਲਈ ਸੀਗੀ, ਆਰਾਮ ਨਹੀਂ ਮਿਲਿਆ। ਦੇਖੋ ਫਰੂਕੀ ਸਾਹਿਬ, ਗ੍ਰੇਡ ਟੂ ਵਾਲਾ ਲੀਵਰ, ਉਹਨੂੰ ਬੈਕ ਮੋੜਨਾ, ਉਹਦੇ 'ਚ ਕੀ ਹੁੰਦਾ, ਲੀਵਰ ਕਈ ਜਗ੍ਹਾ ਤੋਂ ਕੰਮ ਕਰਨਾ ਬੰਦ ਕਰ ਦਿੰਦਾ। ਜਿੱਦਾਂ ਸਾਡੇ ਸਰੀਰ ਤੇ ਫੋੜੇ ਨਿਕਲੇ ਆਉਂਦੇ ਆ, ਉੱਦਾਂ ਇਹ ਜਿਹੜਾ ਲੀਵਰ ਆ ਇਦਾਂ ਦੇ ਦਾਗ ਪੈ ਜਾਂਦੇ ਆ ਲੀਵਰ ਦੇ ਉੱਪਰ ਜਦੋਂ ਗ੍ਰੇਡ ਟੂ 'ਚ ਲੀਵਰ ਚਲੇ ਜਾਂਦਾ। ਉਹਨੂੰ ਜਦੋਂ ਅਸੀਂ ਠੀਕ ਕਰਨਾ, ਦੇਖੋ ਉਹਨੂੰ ਠੀਕ ਕਰਨ ਨੂੰ ਟਾਈਮ ਲੱਗਣਾ। ਇੱਕ ਫੋੜਾ ਹੀ ਠੀਕ ਕਰਨਾ ਹੋਵੇ ਤਾਂ ਨਾ, ਜੇ ਕਿਤੇ ਗੜ ਨਿਕਲਿਆ ਆਵੇ, ਡਾਕਟਰ ਮੇਰੇ ਖਿਆਲ 'ਚ ਪੰਦਰਾਂ ਪੰਦਰਾਂ ਦਿਨ, ਵੀਹ ਵੀਹ ਦਿਨ ਟੀਕੇ ਹੀ ਲਾਈ ਜਾਂਦੇ ਨੇ, ਫੋੜੇ ਹੀ ਪਾੜੀ ਜਾਂਦੇ ਨੇ।
ਸਹੀ ਗੱਲ, ਠੀਕ ਹੈ,
ਇਹ ਤਾਂ ਫਿਰ ਤੁਹਾਡਾ ਲੀਵਰ ਆ, ਜੇ ਲੀਵਰ ਤੁਹਾਡਾ ਖਰਾਬ ਹੋ ਗਿਆ, ਉਹਨੂੰ ਠੀਕ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ। ਤੁਸੀਂ ਸਹਿਜ ਮਤੇ ਨਾਲ ਦਵਾਈ ਲਓ, ਮੈਂ ਤੁਹਾਨੂੰ ਅੱਜ ਵਿਸ਼ਵਾਸ ਦਿਵਾਉਣਾ, ਇਲੈਕਟ੍ਰੋਪੈਥੀ ਕਦੇ ਤੁਹਾਨੂੰ ਨਿਰਾਸ਼ ਨਹੀਂ ਕਰੂ।
ਠੀਕ ਹੈ,
ਮੇਰੇ ਅਨੇਕਾਂ ਹੀ ਪੇਸ਼ੈਂਟ ਮੇਰੇ ਠੀਕ ਹੋਏ ਨੇ, ਹਜ਼ਾਰਾਂ ਪੇਸ਼ੈਂਟ ਮੇਰੇ ਠੀਕ ਹੁੰਦੇ ਨੇ ਜਿਹੜੇ ਲੀਵਰ ਵਾਲੇ ਨੇ, ਹਨਾ ਜੀ।
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੁਸੀਂ ਗਿਣਵਾਈਆਂ ਨੇ, ਉਸ ਬਾਬਤ ਗੱਲਬਾਤ ਕਰਨੀ ਹੋਵੇ, ਇਹਦੀ ਡੋਜ਼ ਘਟਾਉਣੀ ਹੋਵੇ, ਅਮਰਬੇਲ ਦੀ ਵਧਾਉਣੀ ਹੋਵੇ, ਜਾਂ ਨੁਸਖੇ ਬਾਬਤ ਤੁਹਾਡੇ ਨਾਲ ਕੋਈ ਗੱਲ ਕਰਨੀ ਹੋਵੇ, ਤੁਹਾਡੇ ਨਾਲ ਰਾਬਤਾ ਕਿਵੇਂ ਕੀਤਾ ਜਾ ਸਕਦਾ?
ਹਾਂਜੀ ਫਰੂਕੀ ਸਾਹਿਬ, ਉਹ ਵੀ ਮੈਂ ਦੱਸਦਾ ਤੁਹਾਨੂੰ। ਇੱਕ ਵਾਰ ਨਾ ਮੈਂ ਥੋੜ੍ਹਾ ਜਿਵੇਂ ਮੈਡਮ ਨੇ ਦੱਸਿਆ ਵੀ ਜਿਵੇਂ ਐਲਰਜੀ ਲਈ ਤੁਸੀਂ ਪੁੱਛਿਆ ਸੀਗਾ ਵੀ ਇਹਦਾ ਇਸਤੇਮਾਲ ਕਿੱਦਾਂ ਕਰਨਾ, ਕਿਉਂ ਫਿਰ ਲੋਕ ਕਹਿਣਗੇ ਸਾਨੂੰ ਉਹ ਨਹੀਂ ਦੱਸਿਆ।
ਹਾਂਜੀ, ਠੀਕ ਹੈ, ਠੀਕ ਹੈ,
ਇਹਨੂੰ ਉਬਾਲ ਲੈਣਾ, ਇਹਦੀ ਥੋੜ੍ਹੀ ਜਿਹੀ ਵੇਲ ਲੈ ਲੈਣੀ ਆ, ਥੋੜ੍ਹੇ ਜਿਹੇ ਲੈ ਕੇ ਇਹਨੂੰ ਉਬਾਲ ਲੈਣਾ ਤੁਸੀਂ।
ਜੀ ਜੀ ਜੀ,
ਇਹਨੂੰ ਨਾ ਮੈਂ ਤੁਹਾਨੂੰ ਦੱਸਦਾ, ਇਹਨੂੰ ਇੱਦਾਂ ਤੋੜ ਲਓ, ਬਹੁਤ ਪੋਲੀ ਹੁੰਦੀ ਆ। ਇੰਨੀ ਕੁ ਵੇਲ ਲੈ ਕੇ ਇਹਨਾਂ ਨੂੰ ਪਾਣੀ ਦੇ ਵਿੱਚ ਉਬਾਲ ਲੈਣਾ, ਉਬਾਲ ਕੇ ਚੰਗੀ ਤਰ੍ਹਾਂ ਇਹਦੇ ਨਾਲ ਇਸ਼ਨਾਨ ਕਰਨਾ, ਇਹਦੇ ਨਾਲ ਨਹਾਉਣਾ ਤੁਸੀਂ, ਇਹਦੇ ਨਾਲ ਇਸ਼ਨਾਨ ਕਰਨਾ ਸ਼ੁਰੂ ਕਰੋ।
ਠੀਕ ਹੈ। ਅੱਛਾ,
ਫਰੂਕੀ ਸਾਹਿਬ, ਦੂਜੇ ਤੋਂ ਤੀਜੇ ਦਿਨ ਤੁਹਾਨੂੰ ਇਹ ਰਿਜ਼ਲਟ ਦੱਸੂਗੀ। ਜਿਹੜੇ ਤੁਹਾਡੇ ਦਾਦ ਖਾਜ ਖੁਜਲੀ ਪਈ ਸੀ, ਖਾਰਸ਼ ਹੁੰਦੀ, ਖਾਰਸ਼ ਪਹਿਲੇ ਦਿਨ ਤੋਂ ਬੰਦ ਹੋ ਜਾਂਦੀ ਹੈ ਫਰੂਕੀ ਸਾਹਿਬ ਇਹ ਨਾਲ।
ਮਤਲਬ ਇਹ ਇੰਨੀ ਕੁ ਅਸੀਂ ਜਿਹੜੀ ਅਮਰਬੇਲ ਲੈ ਲਈਏ ਔਰ ਇਹਨੂੰ ਉਬਲਣਾ ਰੱਖ ਦਈਏ।
ਉਬਲਣਾ ਰੱਖਣਾ, ਜਦੋਂ ਚੰਗੀ ਤਰ੍ਹਾਂ ਉਬਲ ਗਈ ਇਹ, ਇਹਦਾ ਅਸਰ ਵਿੱਚ ਨਿਕਲ ਗਿਆ ਤਾਂ ਇਹਨੂੰ ਲਾਹ ਲਓ, ਲਾਹ ਕੇ ਨਹਾਉਣ ਵਾਲੀ ਬਾਲਟੀ ਦੇ ਵਿੱਚ ਹੀ ਪਾ ਲਓ।
ਠੀਕ ਹੈ, ਠੀਕ ਹੈ,
ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਹਦੇ ਨਾਲ ਨਹਾਓ, ਇਸ਼ਨਾਨ ਕਰੋ, ਸਾਬਣ ਨਾ ਲਾਓ, ਸਾਬਣ ਤੋਂ ਬਗੈਰ ਨਹਾਓ, ਬਹੁਤ ਵਧੀਆ ਰਿਜ਼ਲਟ ਦਊਗੀ।
ਠੀਕ ਹੈ, ਜੀ ਜੀ,
ਹਾਂਜੀ। ਅੱਛਾ ਫਰੂਕੀ ਸਾਹਿਬ, ਤੁਸੀਂ ਪੁੱਛਿਆ ਹੁਣ ਸਾਨੂੰ ਮਿਲ ਕਿਵੇਂ ਸਕਦੇ ਹੋ?
ਬਿਲਕੁਲ ਬਿਲਕੁਲ,
ਹਾਂਜੀ, ਸਾਡਾ ਐਡਰੈਸ ਹੈਗਾ A P electro homeopathy hospital, Ramgarh road, near Anantapur colony. ਸਾਡੇ ਨੰਬਰ ਹੈਗੇ ਨੇ ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ, ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ। ਦੋਨਾਂ ਤੇ ਕਿਸੇ ਤੇ ਵੀ ਸਾਡੇ ਨਾਲ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ ਤੁਸੀਂ। ਜੇ ਸਾਡੇ ਨਾਲ ਕੋਈ ਗੱਲ ਕਰਨੀ ਆ, ਕਿਸੇ ਨੇ ਸਾਨੂੰ ਪੁੱਛਣਾ ਵੀ ਆ ਕੋਈ ਤਾਂ ਦੋਨੇ ਨੰਬਰਾਂ ਤੇ ਪੁੱਛ ਸਕਦੇ ਹੋ ਸਾਨੂੰ। ਸਾਡਾ ਸਮਾਂ ਹੈਗਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਦਸ ਤੋਂ ਤਿੰਨ ਵਜੇ ਤੱਕ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਬੜਾ ਪਿਆਰਾ ਅਮਰਵੇਲ ਵਾਲਾ ਨੁਸਖਾ ਜਿਹੜਾ ਅ, ਦੇਣ ਵਾਸਤੇ।
ਜੀ।
ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਸੋ ਤੁਸੀਂ ਦੇਖੋ, ਅੱਜ ਅਮਰਵੇਲ ਵਾਲਾ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੇ ਸਾਡੇ ਨਾਲ ਸ਼ੇਅਰ ਕੀਤਾ ਹੈ ਤੇ ਮੈਨੂੰ ਲੱਗਦਾ ਹੈ ਕਿ ਇਹ ਸਾਰੀਆਂ ਗੱਲਾਂ ਬਾਤਾਂ ਸੁਣਨ ਤੋਂ ਬਾਅਦ ਤੁਹਾਨੂੰ ਵਾਕਈ ਹੀ ਪਤਾ ਲੱਗ ਗਿਆ ਹੋਣਾ ਕਿ ਅਮਰਵੇਲ ਦੀ ਤਾਕਤ ਕੀ ਹੈ, ਅਮਰਵੇਲ ਦੀ ਵੈਲਿਊ ਕੀ ਹੈ ਔਰ ਕਿਉਂ ਜਿਹੜੇ ਸਾਡੇ ਬਜ਼ੁਰਗ ਹੈਗੇ ਨੇ ਉਹ ਹਮੇਸ਼ਾ ਹੀ ਇਹ ਅਖਾਣ ਵਰਤਦੇ ਸੀ ਕਿ ਤੂੰ ਤਾਂ ਅਮਰਵੇਲ ਵਾਂਗੂ ਵੱਧਦੇ ਹੀ ਜਾ ਰਿਹਾ ਲਗਾਤਾਰ। ਸੋ ਉਹ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ ਔਰ ਜਿਹੜੇ ਲੋਕਾਂ ਨੇ ਅਲੱਗ-ਅਲੱਗ ਨੁਸਖੇ ਟੋਟਕੇ ਅਜ਼ਮਾ ਕੇ ਵੀ ਉਹਨਾਂ ਦਾ ਜਿਹੜਾ ਟ੍ਰੀਟਮੈਂਟ, ਇਲਾਜ ਹੈ ਜਿਹੜਾ ਨਹੀਂ ਹੋਇਆ। ਜੀ ਡਾਕਟਰ ਸਾਹਿਬ।
ਇੱਕ ਨਾ ਫਰੂਕੀ ਸਾਹਿਬ, ਵਾਲਾਂ ਦੀ ਬੜੀ ਸਮੱਸਿਆ। ਮੇਰੇ ਕੋਲ ਲੋਕ ਬੜੇ ਆਉਂਦੇ ਆ, ਵਾਲ ਕਹਿੰਦੇ ਵਾਲ ਨਹੀਂ ਵੱਧਦੇ, ਝੜਦੇ ਬੜੇ ਨੇ, ਸਿੱਕਰੀ ਬੜੀ ਰਹਿੰਦੀ ਆ, ਵਾਲ ਟੁੱਟਦੇ ਬਹੁਤ ਨੇ, ਗੰਜਾਪਨ ਆ। ਫਰੂਕੀ ਸਾਹਿਬ, ਜੇ ਤੁਸੀਂ ਇਹਦਾ ਇਸਤੇਮਾਲ ਕਰੋਗੇ ਨਾ, ਇਹਦੇ ਉਬਾਲ ਕੇ ਪਾਣੀ ਨਾਲ ਇਸ਼ਨਾਨ ਕਰਨਾ ਸ਼ੁਰੂ ਕਰਨਾ, ਸਿਰ ਧੋਣਾ ਸ਼ੁਰੂ ਕਰ ਦੋਗੇ, ਵਾਲ ਵੀ ਆਉਣ ਲੱਗ ਜਾਣਗੇ, ਵਾਲ ਲੰਬੇ ਵੀ ਹੋ ਜਾਣਗੇ, ਝੜਨੋਂ ਵੀ ਹਟ ਜਾਣਗੇ। ਇਹਨੂੰ ਨਾਰੀਅਲ ਦੇ ਤੇਲ ਦੇ ਵਿੱਚ ਇਹਦਾ ਰਸ ਕੱਢ ਕੇ ਇਹਨੂੰ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਕਾੜ ਕੇ ਇਹਨੂੰ ਧੁੱਪੇ ਰੱਖ ਦਿਓ। ਧੁੱਪੇ ਰੱਖ ਕੇ ਚਾਰ ਤੋਂ ਪੰਜ ਦਿਨਾਂ ਬਾਅਦ ਲਗਾਉਣਾ ਸ਼ੁਰੂ ਕਰ ਲਓ। ਜਿੰਨੇ ਮਰਜ਼ੀ ਵਾਲ ਝੜਦੇ ਹੋਣ, ਜਿੰਨੇ ਮਰਜ਼ੀ ਵਾਲ ਗੰਜ ਗੰਜਾਪਣ ਹੋਵੇ, ਗੰਜੇਪਨ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਸਹਿਜਮਤ ਨਾਲ ਚੱਲਣਾ ਪਊਗਾ। ਜਿਹੜੇ ਵਾਲ ਝੜਦੇ ਨੇ ਉਹ ਤੁਹਾਨੂੰ ਪਹਿਲੇ ਮਹੀਨੇ ਰਿਜ਼ਲਟ ਮਿਲ ਜੂਗਾ।
ਕੀ ਬਾਤ ਹੈ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਜੀ।
ਸੋ ਉਮੀਦ ਕਰਦਾ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਡਾਕਟਰ ਅਮਨਪ੍ਰੀਤ ਜੀ ਹੋਰਾਂ ਨੇ ਗਿਣਵਾਈਆਂ ਨੇ ਔਰ ਉਮੀਦ ਕਰਦਾ ਕਿ ਇਹ ਨੁਸਖਾ, ਇਹ ਫਾਰਮੂਲਾ ਤੁਸੀਂ ਹਮੇਸ਼ਾ ਇੱਕ ਚੰਗੇ ਡਾਕਟਰ, vaid, ਹਕੀਮ ਦੀ ਸਲਾਹ ਦੇ ਨਾਲ ਹੀ ਲਵੋਗੇ, ਕਿਉਂਕਿ ਆਪਣੀ ਮਰਜ਼ੀ ਨਾਲ ਕਈ ਵਾਰ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਤੁਸੀਂ ਡਾਕਟਰ ਅਮਨਪ੍ਰੀਤ ਹੋਰਾਂ ਦੀ ਟੀਮ ਨਾਲ ਵੀ ਗੱਲਬਾਤ ਕਰਕੇ ਡਾਕਟਰ ਅਮਨਪ੍ਰੀਤ ਹੋਰਾਂ ਨਾਲ ਗੱਲ ਕਰ ਸਕਦੇ ਹੋ। ਆਪਣੇ ਦਿਲ ਦੇ ਵਿੱਚ ਜੋ ਸਵਾਲ, ਜੋ ਸ਼ੰਕੇ ਤੁਹਾਡੇ ਪੈਦਾ ਹੋਏ ਨੇ ਵੀਡੀਓ ਦੇਖਣ ਤੋਂ ਬਾਅਦ, ਤਾਂ ਤੁਸੀਂ ਉਹਨਾਂ ਨੂੰ ਵੀ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।